ਲਓ ਜੀ, ਨਵੀਂ ਸਵੇਰ, ਨਵੀਂ ਵੀਡੀਓ। ਤੇ ਅੱਜ ਆਪਣੀ ਵਾਰੀ ਸੀ ਹਲਦੀ ਪੱਟਣ ਦੀ। ਅੱਜ ਪੱਟਦੇ ਆ ਹਲਦੀ। ਲੈ ਕੇ ਆਏ ਸੀਗੇ ਡਿੱਗਰ ਹਲਦੀ ਪੱਟਣ ਲਈ। ਪੱਟਦੇ ਆ, ਫਿਰ ਦੇਖਦੇ ਆ ਹਲਦੀ, ਬਣਾਉਂਦੇ ਆ ਵੀਡੀਓ। ਕਾਫੀ ਟਾਈਮ ਹੋ ਗਿਆ ਵੀਡੀਓ ਪਾਈਆਂ ਨੂੰ, ਪਾਈਆਂ ਹੀ ਨਹੀਂ, ਟਾਈਮ ਹੀ ਨਹੀਂ ਮਿਲਿਆ ਹੈਗਾ। ਵਢਾਈਆਂ ਪਈਆਂ ਆ, ਐਡਿਟਿੰਗ ਨਹੀਂ ਹੋਈਆਂ, ਕੋਈ ਕੰਮ ਚੱਲਦੇ ਸੀਗੇ ਆਪਣੇ। ਅੱਜ ਕਰਦੇ ਆ, ਬਣਾਉਂਦੇ ਆ ਵੀਡੀਓ। ਪਹੁੰਚ ਗਏ ਆਪਾਂ ਪਲਾਟ 'ਚ, ਇਹ ਹਲਦੀ ਬੀਜੀ ਹੋਈ ਸੀਗੀ। ਇਹ ਉਧਰ ਆ ਹਲਦੀ। ਲਓ ਜੀ, ਆ ਗਏ ਹਲਦੀ ਵਾਲੀ ਜਗ੍ਹਾ ਤੇ। ਇੱਥੇ ਪੱਟਣੀ ਆ ਹਲਦੀ। ਆਹ ਮੂਹਰਲੀਆਂ ਵੱਟਾਂ ਪੱਟ ਲਈਆਂ ਸੀ, ਇੱਥੋਂ ਟਰੈਕਟਰ ਲੰਘਾਉਣਾ ਸੀਗਾ। ਬਾਕੀ ਤਾਂ ਰਹਿੰਦੀਆਂ ਆ। ਇਹ ਪੱਟਣੀ, ਜਗ੍ਹਾ ਤਾਂ ਥੋੜ੍ਹੀ ਆ, ਕਰਨਾ ਤਾਂ ਪੈਣਾ ਹੀ ਆ। ਲਓ ਜੀ, ਅੱਧੀ ਤਾਂ ਹਲਦੀ ਪੱਟ ਲਈ ਆ, ਅੱਧੀ ਕੁ ਰਹਿੰਦੀ ਆ। ਹੁਣ ਹੋ ਗਿਆ ਦੁਪਹਿਰਾ, 11:30, 12 ਵੱਜ ਚੱਲੇ ਆ। ਹੁਣ ਖਾਂਦੇ ਆ ਪਹਿਲਾਂ ਰੋਟੀ। ਬਾਕੀ ਅਗਲੀ ਵੀਡੀਓ ਤੁਹਾਨੂੰ ਦਿਖਾਉਂਦੇ ਆ ਕਿ ਕਿੱਦਾਂ ਪੱਟਦੇ ਆ ਤੇ ਹਲਦੀ ਬਾਰੇ ਦੱਸਦੇ ਆ ਕੁਛ। ਇਹ ਆ ਡਿੱਗਰ ਟਰੈਕਟਰ। ਆਹ ਤੁਹਾਨੂੰ ਬੂਟੇ ਵੀ ਦਿਖਾ ਦਵਾਂ ਅਨਾਰਾਂ ਦੇ, ਆੜੂਆਂ ਦੇ। ਆਹ ਲਸਣ ਆ ਗਿਆ। ਉਧਰ ਚੀਕੂਆਂ ਦੇ ਵੀ ਹੈ, ਅਮਰੂਦਾਂ ਦੇ ਵੀ ਆ, ਅੰਗੂਰਾਂ ਦੇ ਵੇਲ ਵੀ ਹੈ, ਲੀਚੀਆਂ ਦੇ ਵੀ ਹੈ। ਇਹ ਆ ਸਾਡਾ ਬਾੜਾ ਪਲਾਟ। ਸਾਰੀ ਸਬਜ਼ੀ ਜੋ ਵੀ ਇੱਥੇ ਹੀ ਆ। ਗੰਨੇ ਖੜ੍ਹੇ ਆ। ਆ ਗਏ ਅਮਰੂਦ। ਜੀ ਅੰਗੂਰਾਂ ਦੀ ਵੇਲ ਕਾਫੀ ਪੁਰਾਣੀ ਹੋ ਗਈ ਹੁਣ ਤਾਂ। ਲੱਗ ਪਏ ਪੱਤੇ ਆਣੇ ਇਹਦੇ ਵੀ, ਲੱਗ ਪੈਣਾ ਫਲ ਪੈਣੇ ਨੂੰ। ਇਹ ਭੇਡੋ ਸਾਡੀਆਂ। ਆ ਗਈ ਵਾਰੀ ਰੋਟੀ ਦੀ।
ਅੱਜ ਕੱਲ੍ਹ ਰੋਟੀ ਖਾਂਦੇ ਆ ਜੀ, ਲੂਣ ਪਾ ਕੇ ਲੱਸੀ ਪੀਂਦੇ ਆ ਜੀ।
ਆ ਗਏ ਨਵਾਂ ਸ਼ਹਿਰ ਤੋਂ ਵਾਪਸ, ਕਰਦੇ ਆ ਕੰਮ ਸ਼ੁਰੂ। ਰਹਿ ਗਈਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਵੱਟਾਂ ਰਹਿ ਗਈਆਂ। ਤੇ ਜਿਹੜੀ ਆਪਾਂ ਦੁਕਾਨਾਂ ਤੋਂ ਲੈਂਦੇ ਹਲਦੀ, ਦੁਕਾਨ ਤੋਂ ਲੈਂਦੇ ਆ, ਉਹ ਵੀ ਪੂਰੀ ਪਿਓਰ ਨਹੀਂ ਹੁੰਦੀ ਹੈਗੀ। ਉਹਦੇ ਵਿੱਚ ਵੀ ਪੀਲਾ ਰੰਗ ਪਾ ਪਾ ਕੇ ਦੇਈ ਜਾਂਦੇ ਆ। ਜਿਹੜੀ ਅਸਲੀ ਹਲਦੀ ਹੁੰਦੀ ਆ, ਉਹ ਪੀਲੀ ਤਾਂ ਹੁੰਦੀ ਨਹੀਂ ਜ਼ਿਆਦਾ, ਉਹ ਹਲਕੀ ਜਿਹੀ ਕਾਲੇ ਰੰਗ 'ਚ ਆਉਂਦੀ ਆ। ਹਲੇ ਇਹਦਾ ਵੀ ਕਾਫੀ ਲੰਬਾ ਪ੍ਰੋਸੈਸ ਵਾ। ਹਲੇ ਪੱਟਦੇ ਆ, ਫਿਰ ਇਹਨੂੰ ਉਬਾਲਣਾ ਆ, ਉਬਾਲ ਕੇ ਫਿਰ ਮਹੀਨਾ ਲੱਗ ਜਾਣਾ ਸੁੱਕਣ ਨੂੰ ਇਹਨੂੰ। ਸੁੱਕ ਕੇ ਤਾਂ ਫਿਰ ਜਾ ਕੇ ਪੀਸ ਹੁੰਦੀ ਹਲਦੀ ਇਹ। ਤਾਂ ਟਰੈਕਟਰ ਨਾਲ ਲੱਗੇ ਪੱਟਣ। ਕਈ ਪੱਟਦੇ ਕਹੀ ਨਾਲ ਹੀ ਪੱਟ ਹੋ ਜਾਂਦੀ ਆ। ਹੁਣ ਜੇ ਜਗ੍ਹਾ ਥੋੜ੍ਹੀ ਹੋਵੇ ਫਿਰ ਤਾਂ ਕਹੀ ਨਾਲ ਪੱਟ ਲੈਂਦੇ ਆ, ਜਗ੍ਹਾ ਜ਼ਿਆਦਾ ਤਾਂ ਫਿਰ ਟਰੈਕਟਰ ਦੀ ਵਾਰੀ ਆ ਜਾਂਦੀ ਆ। ਲਓ ਜੀ, ਇੱਕ ਹੋਰ ਪਲੇਅਰ ਆਇਆ ਹਲਦੀ ਚੁਗਣ ਲਈ। ਇਹਨੂੰ ਵੀ ਨਾਨਕਿਆਂ ਦਾ ਬੜਾ ਚਾਅ ਸੀਗਾ। ਚਲਾ ਜਾ ਇੱਥੇ, ਗਾਹਾਂ ਚੁਗਣੀ ਆ, ਕਹਿੰਦਾ ਚੁਗੀਓ ਪਿੱਛੇ। ਕੱਲੀ ਕੱਲੀ ਵੱਟ ਹੋਣੀ ਆ, ਮਿੱਧਰ ਹੋ ਜਾਣੀ ਨਹੀਂ।
ਬਸ ਨਾਲ ਕੋਈ ਪੁੱਛਦਾ ਮੈਂ YouTube channel ਸੀ ਪਾਪਾ ਮੰਮੀ ਦਾ ਨਾਮ ਯੂਟਿਊਬ ਭਾਈ, ਤੁਹਾਡਾ ਕੋਈ YouTube channel ਹੈਗਾ ਆ?
ਕਿੱਦਾਂ?
ਚੱਕਾ ਸਬਸਕ੍ਰਾਈਬ ਕਰ।
ਹਾਂ, 340 ਹੋ ਗਏ।
ਜਿਹੜਾ ਨਿਆਣੇ ਉਹ ਕਰਦੇ ਆ।
ਇਹ ਆ ਹਲਦੀ। ਬਸ ਰਹਿ ਗਈ ਥੋੜ੍ਹੀ ਜਿਹੀ, ਦੋ ਵੱਟਾਂ ਹੋਰ ਰਹਿ ਗਈਆਂ ਆਪਣੀਆਂ ਪੱਟਣੇ ਵਾਲੀਆਂ।
ਆਹ ਜਿਹੜੀ ਹਲਦੀ ਪੱਟੀ ਸੀਗੀ ਤੇ ਇਹਨੂੰ ਸਾਫ਼ ਕਰ ਲਿਆ ਆ ਤੇ ਛੋਟੇ ਛੋਟੀਆਂ ਗੱਠੀਆਂ ਬਣਾ ਲਈਆਂ ਇਹਦੀਆਂ। ਇਹਦਾ ਨਾਲ ਜੜ੍ਹਾਂ ਜਿਹੀਆਂ ਹੁੰਦੀਆਂ ਆ ਤੇ ਉਹ ਸਾਫ਼ ਕਰ ਲਈ ਦੀ ਆ। ਛੋਟੇ ਛੋਟੀਆਂ ਗੱਠੀਆਂ ਬਣਾ ਕੇ ਟੋਕਰੇ 'ਚ ਪਾ ਲਏ ਇਹ। ਤੇ ਅੱਜ ਵਾਰੀ ਸੀਗੀ ਉਬਾਲਣ ਦੀ ਨੂੰ। ਇਹ ਲੱਗੀ ਆ ਭੱਠੀਆਂ, ਇੱਕੋ ਉਬਾਲਾ ਦਵਾਉਣਾ ਇਹਨੂੰ, ਨਾਲੇ ਬਾਹਰ।
ਤੇ ਇਹਨੂੰ ਚੰਗੀ ਤਰ੍ਹਾਂ ਧੋਈਦਾ ਪਹਿਲਾਂ ਪਾਣੀ ਨਾਲ, ਦੋ ਤਿੰਨ ਪਾਣੀ ਧੋ ਕੇ ਫਿਰ ਜਾ ਕੇ ਉਬਾਲਣਾ ਪੈਂਦਾ ਆ। ਉਹ ਤੋਂ ਬਾਅਦ ਫਿਰ ਜਾ ਕੇ ਇਹਨੂੰ ਸੁਕਾਉਣ ਦੀ ਵਾਰੀ ਆਉਣੀ ਆ।
ਉਹਨਾਂ ਨੂੰ ਪੁੱਛੋ ਅੱਜ ਵੀ ਤੁਸੀਂ ਵੱਢੋਗੇ ਕਣਕ? ਰੀਪਰ ਨਾ ਉਹਨੇ ਭਈਏ ਕੀਤੇ ਹੋਏ ਮਗਰ ਬੰਨ੍ਹਣ ਨੂੰ। ਉਹਨਾਂ ਨੇ ਪਹਿਲਾਂ ਗੱਲ ਕਰ ਲਈ ਵੀ ਸਾਡੇ ਕਣਕ ਵੱਢਣੀ।
ਇੱਧਰ ਲੱਗੀ ਆ ਡਿਊਟੀ ਮੇਰੀ ਧੋਣ ਦੀ। ਯਾਨੀ ਦੋ ਵਾਰ ਧੋਣੀ ਆ। ਪਹਿਲਾਂ ਸਾਫ਼ ਕਰ ਲੈਣੀ ਸਾਰੀ ਮਿੱਟੀ, ਇਕੱਲੀ ਇਕੱਲੀ ਇਕੱਠੀ ਕਰ ਲੈਣੀ ਆ, ਫਿਰ ਦੋ ਪਾਣੀ ਧੋਣੀ ਆ, ਧੋ ਕੇ ਟੋਕਰੇ 'ਚ ਪਾ ਕੇ ਫਿਰ ਉਬਾਲਣੀ ਆ। ਜਿੰਨਾ ਰੇਤਾ ਰੂਤਾ ਜੋ ਮਿੱਟੀ ਮੁੱਟੀ ਸਭ ਬਿਲਕੁਲ ਸਾਫ਼ ਕਲੀਨ ਹੋ ਜਾਂਦੀ ਹਲਦੀ।
ਕੋਈ ਸਿਸਟਮ ਆਇਆ ਹੋਊ, ਵਿੱਚੋਂ ਬੂਟਿਆਂ ਵੱਢਦੀ ਆ।
ਆਹ ਧੋਤੀ ਹੋਈ ਹਲਦੀ। ਬਾਬਿਓ, ਚੈਨਲ ਨੂੰ ਲਾਈਕ ਕਰ ਲਿਆ ਕਰੋ ਯਾਰ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਵੀਡੀਓ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਬੰਦਾ ਇੱਦਾਂ ਦੀ ਵੀਡੀਓ ਪਾਉਂਦਾ ਆ, ਪਤਾ ਰਹਿੰਦਾ ਵੀ ਕੋਈ ਦੇਖਦਾ ਵੀ ਹੈਗਾ ਆ, ਜਾਂ ਅੱਗੇ ਸ਼ੇਅਰ ਹੁੰਦੀ ਆ ਜਾਂ ਸਬਸਕ੍ਰਾਈਬ ਹੁੰਦੇ ਆ ਜਾਂ ਲਾਈਕ ਹੁੰਦੀ ਵੀਡੀਓ, ਫਿਰ ਬੰਦੇ ਨੂੰ ਥੋੜ੍ਹਾ ਹੌਸਲਾ ਜਿਹਾ ਰਹਿੰਦਾ ਆ, ਬੰਦਾ ਹੋਰ ਵੀਡੀਓ ਬਣਾਉਂਦਾ ਇੱਦਾਂ ਦੀਆਂ। ਆਹ ਦੇਖੋ ਹਲਦੀ ਇਹ ਉਬਾਲ ਲਈ ਨਾ, ਹੁਣ ਇਹ ਘਰ ਪਾ ਕੇ ਸਾਰੀ ਸੁਕਾਉਣੀ ਆ ਇਹ। ਤੇ ਆਹ ਉਬਾਲੀ ਹਲਦੀ ਲਿਆਂਦੀ ਘਰ, ਹੁਣ ਇੱਥੇ ਸੁੱਕਣੀ ਪਾਉਣੀ ਆ। ਇੱਥੇ ਮਹੀਨਾ ਸੁੱਕੀ ਜਾਣੀ ਆ ਫਰਸ਼ ਪਰ, ਫਰਸ਼ ਗਰਮ ਆ, ਧੁੱਪ ਜ਼ਿਆਦਾ ਆ, ਤੇ ਮਹੀਨੇ ਬਾਅਦ ਇਹਦੀ ਵਾਰੀ ਆਉਣੀ ਆ ਪੀਸ ਹੋਣ ਦੀ ਫਿਰ। ਤੇ ਜਿਹਨੇ ਲੈਣੀ ਆ ਬਾਈ ਲੈ ਸਕਦਾ ਆ। ਤੇ ਚੈਨਲ ਬਾਈ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਵੀਡੀਓ ਸ਼ੇਅਰ ਕਰ ਦਿਆ ਕਰੋ, ਤੇ ਬੰਦੇ ਦਾ ਹੌਸਲਾ ਜਿਹਾ ਬਣਿਆ ਰਹਿੰਦਾ ਆ, ਬੰਦਾ ਨਵੀਂ ਨਵੀਂ ਵੀਡੀਓ ਬਣਾਈ ਜਾਂਦਾ ਫਿਰ।